ਪੱਚੀ ਜਨਵਰੀ ਨੂੰ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਵੱਲੋਂ ਤੇ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਵੱਲੋਂ ਕੌਮੀ ਇਨਸਾਫ ਮੋਰਚਾ ਮੋਹਾਲੀ ਦੇ ਵਿੱਚ, ਜੋ ਪਿਛਲੇ ਦੋ ਸਾਲ ਤੋਂ ਉੱਤੇ ਹੋ ਗਿਆ ਚੱਲਦੇ ਉਹਨੂੰ, ਉਹਦੇ ਤੇ ਇੱਕ ਮਹਾ ਪੰਚਾਇਤ ਪੂਰੇ ਪੰਜਾਬ ਹਰਿਆਣਾ ਦੀ ਸੰਗਤਾਂ ਨੂੰ ਸੱਦਾ ਪੱਤਰ ਦਿੱਤਾ ਹੈ ਕਿ ਵੱਧ ਤੋਂ ਵੱਧ ਸੰਖਿਆ ਦੇ ਵਿੱਚ ਪਹੁੰਚ ਕੇ ਜੋ ਮਹਾ ਪੰਚਾਇਤ ਆ ਉਹਦੇ ਵਿੱਚ ਸਾਰੇ ਪਹੁੰਚਣ, ਜੋ ਕਿ ਸਾਡੇ ਬੰਦੀ ਸਿੰਘ ਜਿਨ੍ਹਾਂ ਨੂੰ ਤੀਹ ਪੈਂਤੀ ਸਾਲ ਤੋਂ ਉੱਤੇ ਹੋ ਗਿਆ ਜੇਲ੍ਹਾਂ ਦੇ ਵਿੱਚ ਬੰਦ ਨੇ ਤੇ ਜਿਨ੍ਹਾਂ ਦੇ ਜਿਨ੍ਹਾਂ ਨੇ ਪੰਜਾਬ ਦਾ ਕੋਈ ਕ੍ਰਾਈਮ ਆ ਉਹਨਾਂ ਦਾ ਤੇ ਉਹਨਾਂ ਨੂੰ ਪੰਜਾਬ ਦੀ ਜਗ੍ਹਾ ਦਿੱਲੀ ਦੀ ਜੇਲ੍ਹਾਂ ਵਿੱਚ ਰੱਖਿਆ ਹੋਇਆ ਹੈ, ਉਹਨਾਂ ਨੂੰ ਵਾਪਸ ਸਾਡੇ ਪੰਜਾਬ ਦੀ ਸਟੇਟ ਦੇ ਵਿੱਚ ਲੈ ਕੇ ਆਇਆ ਜਾਵੇ, ਪੰਜਾਬ ਦੀ ਜੇਲ੍ਹਾਂ 'ਚ ਰੱਖਿਆ ਜਾਵੇ। ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਹਦੇ ਉੱਤੇ ਇੱਕ ਪੱਕਾ ਕਾਨੂੰਨ ਬਣੇ, ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਕੋਈ ਬੇਅਦਬੀ ਕਰਦਾ ਹੈ ਉਹਨੂੰ ਉਮਰ ਕੈਦ ਜਾਂ ਫਾਂਸੀ ਇਹੋ ਜਿਹੀ ਕੋਈ ਵੱਡੀ ਸਜ਼ਾ ਹੋਵੇ ਕਿ ਕੋਈ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਤੋਂ ਪਹਿਲਾਂ ਸੌ ਵਾਰ ਸੋਚੇ। ਇਹੋ ਜਿਹੇ ਕੁਝ ਮੁੱਦੇ ਜੋ ਕਿ ਪੰਜਾਬ ਦੇ ਵਿੱਚ ਦੋ ਸਾਲ ਤੋਂ ਮੋਰਚਾ ਚੱਲਦਾ ਪਿਆ ਇਹਨਾਂ ਮੁੱਦਿਆਂ ਨੂੰ ਲੈ ਕੇ, ਤੇ ਉਹਦਾ ਕੋਈ ਵਧੀਆ ਤਰੀਕੇ ਨਾਲ ਸਰਕਾਰਾਂ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕੋਈ ਵਧੀਆ ਹੱਲ ਨਹੀਂ ਨਿਕਲ ਸਕਿਆ। ਤੇ ਉਹਦੇ ਸਬੰਧ ਵਿੱਚ ਜਥੇਦਾਰ ਸਾਹਿਬ ਨੇ ਜੋ ਬਾਬਾ ਕੁਲਵਿੰਦਰ ਸਿੰਘ ਜੀ ਨੇ ਤੇ ਬਾਬਾ ਰਾਜਾ ਰਾਜ ਸਿੰਘ ਜੀ, ਉਹਨਾਂ ਨੇ ਸਾਰੇ ਹੀ ਸਿੱਖ ਸੰਗਤਾਂ ਨੂੰ ਤੇ ਹੋਰ ਵੀ ਨਿਹੰਗ ਸਿੰਘ ਜਥੇਬੰਦੀਆਂ ਨੂੰ ਅਪੀਲ ਕਰਕੇ ਇੱਕ ਪੱਚੀ ਜਨਵਰੀ ਨੂੰ ਮਹਾਪੰਚਾਇਤ ਰੱਖੀ ਏ। ਤੇ ਅਸੀਂ ਵੀ ਉਹਦੇ ਸੰਬੰਧ ਵਿੱਚ Video ਪਾਉਣ ਲੱਗਾ ਮੈਂ ਕਿ ਸਾਰਿਆਂ ਅੱਗੇ ਅਪੀਲ ਕਰਦਾ ਹਾਂ ਕਿ ਹਰਿਆਣੇ ਤੋਂ ਜਿੰਨੇ ਵੀ ਮੇਰੇ ਦੋਸਤ ਨੇ, ਮਿੱਤਰ ਨੇ, ਕੁਰੂਕਸ਼ੇਤਰ ਜ਼ਿਲ੍ਹੇ ਤੋਂ ਪੀ ਐਚ ਐਸ ਓ ਗਰੁੱਪ ਤੋਂ ਮੈਂ ਵੀ ਪ੍ਰਧਾਨ ਆ, ਉਸ ਗਰੁੱਪ ਦੇ ਸਾਰੇ ਮੈਂਬਰਾਂ ਨੂੰ, ਹੋਰ ਵੀ ਸੰਗਤਾਂ ਨੇ, ਜਿਵੇਂ ਮੇਰਾ ਇੱਕ ਦੋਸਤ ਨੇ ਸੋਨੂ ਮਾਲਪੁਰੀਆ, ਉਹ ਵੀ ਆਂਦੇ ਪਏ ਆ, ਮਨੋਜ ਦੂਹਨ ਜੀ ਨੇ, ਜਿੰਨੀਆਂ ਵੀ ਹਰਿਆਣੇ ਦੀਆਂ ਖਾਪਾਂ ਨੇ ਉੱਥੋਂ ਵੀ ਆਂਦੇ ਪਏ ਆ, ਤੇ ਕੁਰੂਕਸ਼ੇਤਰ ਤੋਂ ਮੇਰੇ ਦੋਸਤ ਨੇ ਸਤਬੀਰ, ਹੋਰ ਹੋਰ ਵੀ ਮੇਰੇ ਜਿੰਨੇ ਵੀ ਦੋਸਤ ਸਾਰੇ ਪਹੁੰਚਦੇ ਪਏ ਆ। ਇਦਾਂ ਹੀ ਪੰਜਾਬ ਤੋਂ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਨੇ ਤੇ ਲੱਖਾ ਸਿਧਾਣਾ ਨੇ, ਭਾਨਾ ਸਿੱਧੂ ਏ, ਹੋਰ ਵੀ ਜਿੰਨੇ ਵੀ ਚਿਹਰੇ ਨੇ ਸਭ ਪਹੁੰਚਦੇ ਪਏ ਆ ਪੱਚੀ ਜਨਵਰੀ ਨੂੰ। ਤੇ ਅਸੀਂ ਮੈਂ ਤੁਹਾਡੇ ਸਾਰੇ ਅੱਗੇ ਅਪੀਲ ਕਰਦਾ ਕਿ ਵੱਧ ਤੋਂ ਵੱਧ ਸੰਖਿਆ ਦੇ ਵਿੱਚ ਪਹੁੰਚ ਕੇ ਇਸ ਮਹਾਪੰਚਾਇਤ ਨੂੰ ਆਪਾਂ ਸਫਲ ਕਰੀਏ ਤੇ ਗੌਰਮੈਂਟ ਦੇ ਜੋ ਸਰਕਾਰ ਆ, ਪੰਜਾਬ ਸਰਕਾਰ, ਦਿੱਲੀ ਸਰਕਾਰ, ਉਹਨਾਂ ਦੀ ਬੋਲੀਆਂ ਸਰਕਾਰਾਂ ਦੇ ਕੰਨ ਖੋਲੀਏ ਕਿ ਪੰਜਾਬੀ ਜਾਗਦੀ ਜ਼ਮੀਰਾਂ ਵਾਲੀ ਕੌਮ ਆ ਪੰਜਾਬ ਤੇ ਹਰਿਆਣੇ ਦੇ ਜਿੰਨੀ ਸੰਗਤ ਜੋ ਸਿੱਖਾਂ ਨੂੰ ਪਿਆਰ ਕਰਦੇ ਆ, ਬੰਦੀ ਸਿੰਘਾਂ ਨੂੰ ਪਿਆਰ ਕਰਦੇ ਆ, ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਦੇ ਆ, ਉਹ ਸਾਰੇ ਵੀ ਪਹੁੰਚਦੇ ਪਏ ਆ। ਤੇ ਸਾਰਿਆਂ ਅੱਗੇ ਅਸੀਂ ਫਿਰ ਦੁਬਾਰਾ ਅਪੀਲ ਕਰਦਾ ਮੈਂ ਕਿ ਸਾਰੇ ਵੱਧ ਤੋਂ ਵੱਧ ਸੰਖਿਆ ਵਿੱਚ ਪਹੁੰਚ ਕੇ ਆਪਣੀ ਸ਼ਮੂਲੀਅਤ ਕਰਨ ਤੇ ਆਪਣੇ ਵਿਚਾਰ ਦੇਣ ਤੇ ਵਧੀਆ ਵਿਚਾਰ ਜਥੇਦਾਰਾਂ ਦੇ ਜਿੰਨੇ ਵੀ ਹੋਰ ਸ਼ਖਸੀਅਤਾਂ ਪਹੁੰਚਦੀਆਂ ਉਹਨਾਂ ਦੇ ਵਿਚਾਰ ਸੁਣਨ।